ਪਾਇਲ, ਜਿਲ੍ਹਾ ਲੁਧਿਆਣਾ ਦਾ, ਜਿੱਥੋਂ ਕਿ ਇੱਕ ਵਿਅਕਤੀ 70 ਸਾਲਾ ਬਜ਼ੁਰਗ ਵਿਅਕਤੀ ਦੇ ਉੱਪਰ ਪਿੰਡ ਦੇ ਹੀ ਕੁਝ ਵਿਅਕਤੀਆਂ ਨੇ ਵੋਟਾਂ ਤੋਂ ਬਾਅਦ ਚੱਲਦੀ ਰੰਜਿਸ਼ ਦੇ ਕਰਕੇ ਉਹਨਾਂ ਉੱਪਰ ਜਾਨਲੇਵਾ ਹਮਲਾ ਕੀਤਾ ਤੇ ਉਸ ਤੋਂ ਬਾਅਦ ਜੋ 70 ਸਾਲਾ ਬਜ਼ੁਰਗ ਨੇ ਸਿਵਲ ਹਸਪਤਾਲ ਪਾਇਲ ਦੇ ਵਿੱਚ ਜੇਰੇ ਇਲਾਜ ਨੇ। ਆਓ ਜਾਣਦੇ ਹਾਂ ਕਿ ਉਹਨਾਂ ਨਾਲ ਇਹ ਘਟਨਾ ਕਿਹਨਾਂ ਵਿਅਕਤੀਆਂ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਕਿਹੜੀਆਂ-ਕਿਹੜੀਆਂ ਉਹਨਾਂ ਨੂੰ ਸੱਟਾਂ ਲਾਈਆਂ ਗਈਆਂ ਨੇ। ਹਾਂਜੀ ਬਾਬਾ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਭੋਲਾ ਜੀ।
ਅੱਛਾ ਜੀ, ਦੱਸੋਗੇ ਜੀ ਇਹ ਕਿਹੜਾ ਪਿੰਡ ਹੈ ਜੀ ਤੁਹਾਡਾ?
ਹਾਂ ਜੀ, ਪਿੰਡ ਬੜੀ ਘੁਡਾਣੀ ਜੀ।
ਤੇ ਇਹ ਜੋ ਤੁਹਾਡੇ ਨਾਲ ਮਾਰਕੁੱਟ ਦੀ ਘਟਨਾ ਹੋਈ ਹੈ, ਇਹ ਕਦੋਂ ਦੀ ਘਟਨਾ ਤੇ ਕਿੰਨਾ ਕਿੰਨਾ ਵਿਅਕਤੀ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ?
ਹਾਂ ਜੀ, ਇਹ ਹੁਣ ਵੋਟਾਂ ਦਾ ਕੰਮ ਸੀ, ਜਿੱਦਣ ਵੋਟਾਂ ਜਿੱਤੇ ਨੇ ਜੀ ਇਹ, ਉੱਦਣ ਕੋਠੇ 'ਤੇ ਖੜਾ ਸੀ। ਸਾਡੇ ਵੀ ਰੋਟੀ ਪਾਣੀ ਚੁੱਲ੍ਹਾ ਉੱਤੇ ਹੀ ਆ, ਕੋਠੇ 'ਤੇ ਹੀ।
ਹੂੰ।
ਉਹ ਸਾਨੂੰ ਦੇਖ ਕੇ ਐਸ ਰੋਡ ਕਰਨ ਲੱਗ ਗਿਆ ਜੀ ਇਹ ਬੰਦਾ।
ਮਤਲਬ ਅਸ਼ਲੀਲ ਇਸ਼ਾਰੇ ਕਰਨ ਲੱਗ ਗਿਆ।
ਹਾਂ ਜੀ, ਇਸ਼ਾਰੇ ਕਰਨ ਲੱਗਾ ਪੁੱਠੇ ਸਿੱਧੇ ਐਸ ਰੋਡ।
ਹੂੰ।
ਹਾਂ ਜੀ, ਜਦ ਇਹ ਕਰਨ ਲੱਗ ਗਿਆ ਪੁੱਠੇ ਸਿੱਧੇ ਇਸ਼ਾਰੇ, ਮੈਂ ਤੀਏ, ਅਸੀਂ ਤਾਂ ਬਾਹਰ ਕੰਮ ਕਰਦੇ ਵੀ ਤੀਏ ਚੌਥੇ ਦਿਨ ਦਰਵਾਜ਼ੇ ਬੈਠਾ, ਮੈਂ ਇਹਨੂੰ ਪੁੱਛ ਲਿਆ, ਮੈਂ ਵੀ ਕੀ ਗੱਲ ਤੂੰ ਮੈਨੂੰ ਇੱਕਣ ਕਾਹਤੇ ਕਰਦਾ ਤੀ, ਜਿੱਤ ਹਾਰ ਤਾਂ ਬਣੀ ਹੋਈ ਆ।
ਹੂੰ। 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 ਹੂੰ।
ਹੈ ਜੀ। ਫਿਰ ਮੈਨੂੰ ਕਹਿੰਦਾ ਭੋਲੜੀ ਤਾਂ ਕਹਿੰਦਾ ਮੈਂ ਕਦ ਕਰਿਆ, ਮੈਨੂੰ ਗਾਲ ਕੱਢੀ ਜੀ, ਫਿਰ ਮੈਂ ਵੀ ਕੱਢੀਆਂ ਨੇ ਜੀ ਗਾਲਾਂ।
ਹੂੰ। ਅੱਛਾ ਜੀ।
ਹਾਂ ਜੀ, ਆਪਾਂ ਝੂਠ ਨਹੀਂ ਬੋਲਣਾ, ਮੈਂ ਵੀ ਕੱਢੀਆਂ ਨੇ ਗਾਲਾਂ।
ਓਕੇ।
ਚਲੋ ਲੋਕਾਂ ਨੇ ਸਾਨੂੰ ਆਸੇ ਪਾਸੇ ਕਰਤਾ।
ਹੂੰ। ਹੂੰ।
ਫਿਰ ਤੀਏ ਦਿਨ ਮੈਨੂੰ ਇਹਨਾਂ ਨੇ ਸਰਪੰਚ ਦੇ ਬੁਲਾ ਲਿਆ ਜੀ।
ਹੂੰ।
ਮੇਰੇ ਨਾਲ ਚਾਰ ਪੰਜ ਬੰਦੇ ਵੀ ਗਏ, ਅਸੀਂ ਸਰਪੰਚ ਦੇ ਗਏ।
ਹੂੰ।
ਮੈਂ ਕਿਹਾ ਜੀ ਦੇਖ ਲਓ, ਸਿਆਣਾ ਬਿਆਣਾ ਬੰਦਾ ਇਹ, ਵੀ ਅਸੀਂ ਇਹ ਕੰਮ ਕਰਦੇ ਚੰਗੇ ਨਹੀਂ ਲੱਗਦੇ, ਵੀ ਆਪੇ ਦੇਖ ਲਓ ਤੁਸੀਂ ਵੀ ਹੁਣ ਇਹਦੀ ਰੁੱਤ ਹੈ ਇਹ ਕੰਮ ਕਰਨ ਦੀ।
ਹੂੰ। ਕਿੰਨੀ ਉਮਰ ਹੈ ਜੀ ਉਹ ਉਸ ਵਿਅਕਤੀ ਦੀ?
ਉਹਦੀ ਵੀ ਮੇਰਾ ਖਿਆਲ ਹੈਗਾ 60-65 ਦਾ ਉਹ ਵੀ।
ਅੱਛਾ ਜੀ।
ਹਾਂ ਜੀ।
ਤੇ ਕਿਹੜੀ ਪਾਰਟੀ ਨੂੰ ਤੁਸੀਂ ਮਤਲਬ ਸੰਬੰਧ ਰੱਖਦੇ ਹੋ?
ਅਸੀਂ ਅਕਾਲੀ ਪਾਰਟੀ ਨਾਲ ਜੀ।
ਅਕਾਲੀ ਪਾਰਟੀ ਨਾਲ। ਤੇ ਉਹ ਕਾਂਗਰਸ ਨਾਲ ਰੱਖਦੇ ਹੋ।
ਅਕਾਲੀ ਪਾਰਟੀ ਨਾ, ਆਪਣੇ ਕਾਂਗਰਸ ਨਾਲ ਰੱਖਦੇ ਹਾਂ ਜੀ। ਕਾਂਗਰਸ ਨਾਲ, ਹਾਂ ਜੀ।
ਉਹ ਵਿਅਕਤੀ ਕਿਸ ਪਾਰਟੀ ਨਾਲ ਸੰਬੰਧ ਰੱਖਦਾ?
ਉਹ ਆ ਨਵੀਂ ਝਾੜੂ ਵਾਲਿਆਂ ਨਾਲ ਜੀ।
ਤੇ ਤੁਸੀਂ ਵੋਟਾਂ 'ਚ ਜਿੱਤੇ ਹੋ ਕਿ ਤੁਸੀਂ ਹਾਰੇ ਹੋ?
ਅਸੀਂ ਪਹਿਲਾਂ ਤੋਂ ਹੀ ਹਾਰੇ ਹਾਂ ਜੀ ਅਸੀਂ।
ਹਾਰਨ ਕਰਕੇ ਤੁਹਾਨੂੰ ਮਤਲਬ ਟੀਜ਼ ਕਰ ਰਿਹਾ ਸੀ, ਅਸ਼ਲੀਲ ਇਸ਼ਾਰੇ ਕਰ ਰਿਹਾ ਸੀ।
ਹਾਰਨ ਕਰਕੇ ਉਹ ਸਾਨੂੰ ਐਂ ਕਰ ਰਿਹਾ ਸੀ ਜੀ। ਹਾਂ, ਇਸ ਰੋਡ ਗਲਤ ਇਸ਼ਾਰੇ ਕਰ ਰਿਹਾ ਸੀ ਜੀ।
ਹੂੰ।
ਸਾਡੇ ਬੱਚੇ ਵੀ ਫਿਰਦੇ ਤੇ ਕੁੜੀਆਂ ਵੀ ਸਾਡੀਆਂ ਫਿਰਦੀਆਂ ਸੀ।
ਠੀਕ ਹੈ ਜੀ।
ਹਾਂ ਜੀ, ਫਿਰ ਮੈਂ ਪੁੱਛਿਆ ਦਰਵਾਜ਼ੇ ਆ ਕੇ, ਉਹਨਾਂ ਫਿਰ ਮੈਨੂੰ ਐਂ ਇਸ ਲੋਟ ਬੋਲਿਆ, ਫਿਰ ਮੈਂ ਵੀ ਉਹਨੇ ਗਾਲ ਕੱਢੀ ਜੀ, ਮੇਰੇ 'ਤੇ ਵੀ ਗਾਲ ਨਿਕਲ ਗਈ।
ਹੂੰ। ਹੂੰ। ਉਸ ਤੋਂ ਬਾਅਦ?
ਫਿਰ ਉਦੋਂ ਬਾਅਦ ਸਾਨੂੰ ਤੀਏ ਦਿਨ ਸਰਪੰਚ ਨੇ ਸੱਦ ਲਿਆ ਜੀ।
ਹੂੰ।
ਸਰਪੰਚ ਦੇ ਪੰਜ ਸੱਤ ਬੰਦੇ ਅਸੀਂ ਗਏ।
ਹੂੰ।
ਉਹਨੇ ਸਰਪੰਚ ਨੂੰ ਉਹਨੂੰ ਵੀ ਕਿਹਾ, ਸਾਨੂੰ ਵੀ ਕਿਹਾ।
ਹੂੰ।
ਉਹ ਕਹਿੰਦਾ ਘੁੱਲੇ ਬਾਈ ਵਧੀਆ ਨਹੀਂ ਕੰਮ ਆ। ਮਹਾਂ ਜੀ ਠੀਕ ਆ, ਇਹਨੂੰ ਵੀ ਕਹੋ ਅਸੀਂ ਨਹੀਂ ਬੋਲਦੇ ਹੈਗੇ।
ਹੂੰ।
ਉੱਥੋਂ ਚੱਲ ਅਸੀਂ ਉਹਨੇ ਮੁਕਾ ਕੇ ਅਸੀਂ ਤੁਰੇ ਆਉਂਦੇ ਸੀ ਘਰ ਨੂੰ, ਉਹਦੇ ਦਰਵਾਜ਼ੇ ਦੇ ਵਿੱਚ ਆ ਕੇ ਮੁੰਡੇ ਜਿਹੜੇ ਨਾਲ ਬੈਠੇ ਸੀ, ਮੈਂ ਨਾਲੇ ਤਾਰਦਾ ਸੀ।
ਹੂੰ।
ਉਹਨੇ ਪਤਾ ਬੈਟ ਤੇ ਉਹਦੇ ਹੱਥ 'ਚ।
ਕਿੰਨੇ ਕਿੰਨੇ ਵਿਅਕਤੀ ਸੀਗੇ ਜੀ ਉਹ?
ਉਹ ਦੋ ਜਣੇ ਸੀ ਜੀ।
ਠੀਕ ਹੈ ਜੀ।
ਹਾਂ ਜੀ, ਦੂਏ ਦਾ ਮੈਂ ਨਾਂ ਨਹੀਂ ਜਾਣਦਾ ਕਿਹੜਾ, ਕੋਈ ਰਿਸ਼ਤੇਦਾਰ ਤੇ ਨਹੀਂ ਕੌਣ ਸੀ, ਇਹ ਨਾਲ ਹੀ ਬੁੜਾ ਸੀ।
ਹੂੰ
ਜਦ ਮੈਂ ਆ ਕੇ ਉਤਰਿਆ, ਇਹਨਾਂ ਨੇ ਮੇਰੇ ਮੋਟਰਸਾਈਕਲ 'ਤੇ ਬੈਟ ਮਾਰਿਆ ਪਹਿਲਾਂ ਉਹਦੇ ਨੇ, ਬਾਕੀ ਮੈਂ ਮੇਰੇ ਮਾਰੇ 5-7 ਬੈਟ ਇਹਨਾਂ ਨੇ।
ਹੂੰ ਹੂੰ
ਹਾਂ ਜੀ, ਜਦ ਛਡਾਉਂਦਾ ਕੋਈ ਅਗਲਾ ਉਹਦੇ ਕੋਲ ਨੂੰ ਡੰਡਾ ਸਿੱਧਾ ਕਰਦਾ ਸੀ।
ਅੱਛਾ ਜੀ।
ਇਹ ਬੰਦਾ ਮੁੰਡਾ।
ਹੂੰ ਹੂੰ
ਚੱਲ ਇਹਨਾਂ ਨੇ ਮੇਰੇ ਮਾਰੀਆਂ ਮੂਰੀਆਂ, ਮੈਂ ਘਰ ਨੂੰ ਚਲਿਆ ਗਿਆ ਜੀ। ਉੱਠ ਕੇ ਮੋਟਰਸਾਈਕਲ ਮੇਰਾ ਇਹਨਾਂ ਨੇ ਜਮਾਂ ਹੀ ਭੰਨਤਾ ਜੀ ਉੱਥੇ।
ਹੂੰ।
ਫਿਰ 2 ਦਿਨ ਉੱਥੇ ਮੋਟਰਸਾਈਕਲ ਖੜ੍ਹਾ ਰਿਹਾ। ਰਾਤ
ਇੱਕ ਤੁਹਾਡੇ ਛਾਤੀ ਦੇ ਉੱਪਰ ਵੀ ਇੱਕ?
ਚਾਕੂ ਮਾਰਿਆ ਜੀ ਬੁੜੇ ਨੇ।
ਅੱਛਾ ਜੀ।
ਉਹ ਬੁੜੇ ਕੋਲੇ ਬਟਨ ਵਾਲਾ ਚਾਕੂ ਸੀ।
ਹੂੰ
ਮੇਰੇ ਮੋਟਾ ਕੋਟ ਪਾਇਆ ਸੀ, ਉਹਦੇ ਕਰਕੇ ਇੱਕ ਝੱਗਾ ਵੀ ਨਰੋਆ, ਇੱਕ ਉਹ ਬਨੈਣ ਪਾਈ ਤੇ ਉਹਦੇ ਕਰਕੇ ਗਾਹਾਂ ਲੰਘੀ ਨਹੀਂ ਉਹ ਛੁਰੀ ਜੀ, ਜਿਹੜਾ ਉਹਨੇ ਬਟਨ ਜਿਹਾ ਖੋਲ੍ਹਿਆ ਜੀ, ਬਟਨ ਵਾਲਾ ਸੀ ਇਹ ਕਰਕੇ ਆਏਂ ਵਾਲਾ।
ਹੂੰ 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 ਹੂੰ। ਅੱਛਾ ਜੀ।
ਹਾਂ ਜੀ।
ਤੇ ਉਸ ਤੋਂ ਬਾਅਦ ਫਿਰ?
ਉਦੋਂ ਬਾਅਦ 'ਚ ਮੈਂ ਘਰ ਨੂੰ ਚਲਿਆ ਗਿਆ ਜੀ। ਘਰੇ ਜਾ ਕੇ ਇਹਨਾਂ ਨੇ ਰਾਤ ਮੋਟਰਸਾਈਕਲ 12 ਵਜੇ ਰਾਤ ਦੇ ਘਰੇ ਸਿੱਟ ਕੇ ਆਏ ਨੇ। ਹੁਣ ਰਾਤ ਚੱਕ ਕੇ ਦਰਵਾਜ਼ੋਂ 2 ਦਿਨ ਖੜ੍ਹਾ ਰਿਹਾ ਜੀ ਉੱਥੇ।
ਹੂੰ ਹੂੰ।
2 ਦਿਨ ਸਰਪੰਚ ਨੂੰ ਵੀ ਫੋਨ ਕਰਿਆ, ਮਾਂ ਸਰਪੰਚ ਸਾਹਿਬ ਦੇ ਲਾ ਤਾਂ ਫੈਸਲਾ ਕਰਿਆ ਵੀ ਤੂੰ ਸਾਡੀ ਆ ਕੇ ਤੂੰ ਮੌਕਾ ਦੇ ਲਓ। ਆਇਆ ਨਹੀਂ ਜੀ ਸਰਪੰਚ,
ਨਹੀਂ, ਮੋਟਰਸਾਈਕਲ 2 ਦਿਨ ਲਵਾਰਸ ਹੀ ਖੜਾ ਰਿਹਾ ਜੀ ਤੇ ਤੁਸੀਂ ਇੱਥੇ ਸਿਵਲ ਹਸਪਤਾਲ ਦੇ ਵਿੱਚ ਆ ਕੇ?
ਉੱਥੇ ਖੜ੍ਹਾ ਰਿਹਾ ਜੀ ਦਰਵਾਜ਼ੇ। ਮੈਂ ਇੱਥੇ ਦੀ ਘਰੇ ਸਾਡੀ ਮਾਈ ਆ, ਉਹ ਤੋਂ ਸ਼ਿਕੰਜੇ ਨਾਲ ਤੁਰਦੀ ਆ ਜੀ, ਉਹ 'ਤੇ ਕੋਈ ਹੈ ਨਹੀਂ ਘਰੇ ਕੋਈ ਹੋਰ ਜੀ।
ਹੂੰ
ਲੜਕੀ ਵਿਆਹੀ ਤੇ ਉਹ ਗਈ ਹੋਈ ਆ ਜੀ, ਉਹ ਵੀ ਬਿਮਾਰ ਆ, ਉਹ ਬੱਚੇ ਨੂੰ ਲੈ ਕੇ ਗਈ ਆ ਦਵਾਈ ਲੈਣ।
ਹੂੰ। ਹਾਂਜੀ।
ਮੁੰਡਾ ਮੇਰਾ ਗੱਡੀ ਚਲਾਉਂਦਾ ਜੀ ਬਾਹਰ, ਉਹ ਕਲਕੱਤੇ ਨੂੰ, ਉਹ ਬਾਹਰ ਨੂੰ ਗਿਆ ਹੋਇਆ ਜੀ।
ਤੇ ਪੁਲਿਸ ਦੇ ਕੋਲ ਤੁਸੀਂ ਕਦੋਂ ਪਹੁੰਚੇ ਹੋ ਫਿਰ?
ਇੱਥੇ ਹੀ ਪਹੁੰਚੇ ਜੀ ਅਸੀਂ ਉਰੇ।
ਹਸਪੀਟਲ ਪਹੁੰਚੇ ਹੋ?
ਹਾਂ ਜੀ, ਉਰੇ ਪਹੁੰਚਿਆ, MLA ਉਹ ਲੈ ਕੇ ਆਏ ਜੀ ਮੈਨੂੰ ਗੱਡੀ ਜਿਹੜੀ ਆਪਣੇ ਆਹ ਸਰਕਾਰੀ ਗੱਡੀ ਹੁੰਦੀ ਆ।
ਐਂਬੂਲੈਂਸ।
ਹਾਂ ਜੀ, ਮੇਰੇ ਤੇ ਤੁਰਤ ਨਹੀਂ ਹੁੰਦਾ ਸੀ ਜੀ।
ਹੂੰ।
ਉਹ ਉਹਨੂੰ ਫੋਨ ਕਰਿਆ, ਉਹ ਲੈ ਕੇ ਵਿਚਾਰੇ ਉਰੇ ਛੱਡ ਕੇ ਮੇਰੇ ਆ ਬਿਆਨ 'ਤੇ ਲੈ ਕੇ ਇੱਥੋਂ ਲੈ ਕੇ ਮੁੜ ਕੇ ਨਹੀਂ ਪਰ ਤੁਹਾਨੂੰ ਕੋਈ ਉਹਨਾਂ ਨਾਲ।
ਕਿੰਨੇ ਦਿਨ ਹੋ ਗਏ ਤੁਹਾਨੂੰ ਇੱਥੇ ਹਸਪੀਟਲ 'ਚ ਪਿਆ ਨੂੰ?
ਆ ਮੈਨੂੰ 3 ਦਿਨ ਹੋ ਗਏ ਜੀ ਇੱਥੇ, ਕੋਈ ਨਹੀਂ ਮਤਲਬ ਇੱਥੇ ਸਾਡੇ ਨਾਲ ਕੋਈ ਗੱਲਬਾਤ ਹੋਈ ਨਾ।
ਹੂੰ ਹੂੰ। ਤੇ ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਤੁਹਾਡੇ ਨਾਲ ਸਿਰਫ ਰਾਜਨੀਤਿਕ ਰੰਜਿਸ਼ ਕਰਕੇ ਵੀ ਵੋਟਾਂ 'ਚ ਹਾਰ ਗਏ, ਤੁਹਾਨੂੰ ਮਤਲਬ ਟੀਜ਼ ਕਰ ਰਿਹਾ ਸੀ, ਤੁਹਾਨੂੰ ਚੜਾ ਰਿਹਾ ਸੀ।
ਹਾਂ ਹਾਂ ਜੀ, ਉੱਤੇ ਗਲਤ ਬੋਲ ਰਿਹਾ ਸੀ ਤਾਂ ਹੀ ਅਸੀਂ ਪੁੱਛਿਆ, ਮੈਨੂੰ ਉਹਨੇ ਗਾਲ ਕੱਢੀ, ਫਿਰ ਮੈਂ ਵੀ ਕੱਢੀ ਆ ਜੀ।
ਹੂੰ ਹੂੰ
ਜਦ ਮੈਂ ਉਹਨੂੰ ਪੁੱਛਿਆ, ਉਹਨੇ ਮੈਨੂੰ ਗਾਲ ਕੱਢੀ ਆ ਜੀ, ਤਾਂ ਸਕੀਲ ਜੀ ਬੱਟਾ।
ਹੂੰ
ਫੇਰ ਵੀ ਉਹਨੇ ਮੈਨੂੰ ਕੱਢੇ, ਫੇਰ ਮੈਂ ਕੱਢੀ ਆ ਜੀ ਗਾਲ, ਮੈਂ ਮੁੱਕਰਨਾ ਨਹੀਂ ਹੈਗਾ, ਫੇਰ ਕੱਢੀਆਂ ਜੀ ਗਾਲਾਂ। ਰਾਤ ਹੁਣ ਮੋਟਰਸਾਈਕਲ ਸਿੱਟ ਕੇ ਆਏ ਨੇ ਘਰੇ, ਫੇਰ ਵੀ ਮਾਈ ਨੂੰ ਵੱਧ ਘੱਟ ਬੋਲ ਕੇ ਗਏ ਨੇ ਜੀ।
ਅੱਛਾ, ਮਤਲਬ ਇਸ ਤਰ੍ਹਾਂ ਤੁਹਾਨੂੰ ਇੱਕਦਮ ਮਾਰਕੁੱਟ ਕੀਤੀ ਆ, ਉਸ ਤੋਂ ਬਾਅਦ ਖੁੱਲ੍ਹੇਆਮ ਤੁਹਾਡੇ ਫੇਰ ਘਰੇ ਗਏ ਨੇ, ਫੇਰ ਮਾਤਾ ਨੂੰ ਗਲਤ ਬੋਲ ਕੇ ਆਏ ਨੇ।
ਹਾਂ ਗਲਤ। ਹਾਂ ਜੀ, ਰਾਤ ਪੁੱਛ ਲਿਓ ਜੀ, ਉੱਥੇ ਰਾਤ ਨੂੰ 12 ਵਜੇ ਇਹ ਮੋਟਰਸਾਈਕਲ ਦਰਾਂ 'ਤੇ ਖਿੱਚ ਕੇ ਕੁੰਡਾ ਖੜਕਾ ਕੇ ਉਹਨੇ ਖੋਲ੍ਹਿਆ ਨਹੀਂ ਕੁੰਡਾ, ਇਕੱਲੇ ਮਾਈ ਆ ਘਰੇ ਜੀ, ਤੁਰਦੀ ਸ਼ਿਕੰਜੇ ਨਾਲ ਆ ਹੌਲੀ ਹੌਲੀ।
ਹੂੰ। ਕੋਈ ਵੀਡੀਓ ਇਹਦੀ ਹੈ ਇਸ ਘਟਨਾ ਦੀ, ਮਾਰਕੁੱਟ ਦੀ?
ਨਹੀਂ ਹੁਣ ਮੈਂ ਤਾਂ ਮੇਰੇ ਕੋਲ ਤਾਂ ਹੈ ਨਹੀਂ ਜੀ, ਹੋਰ ਬੰਦਿਆਂ ਕੋਲੇ ਹੋ ਸਕਦੀ ਆ। ਮੈਂ ਤਾਂ ਮੇਰੇ ਨਾ ਮੈਨੂੰ ਬਣਾਉਣੀ ਆਉਂਦੀ ਆ ਸਾਨੂੰ ਅਸੀਂ।
ਅੱਛਾ ਜੀ। ਹੂੰ ਹੂੰ। ਕੀ ਕੰਮ ਕਰਦੇ ਹੋ ਤੁਸੀਂ ਜੀ?
ਹਾਂ ਜੀ, ਮੈਂ ਜੀ ਆ ਮੰਡੀ ਆ ਉਹਦੇ ਕੰਮ ਕਰਦਾ ਯੂਨੀਅਨ 'ਚ, ਟਰੱਕ ਯੂਨੀਅਨ 'ਚ, ਕਦੇ ਕਿਸੇ ਦਾ ਗੇੜਾ ਲਾ ਲੈਂਦਾ, ਕਦੇ ਟਰੱਕ ਲਾ ਕੇ ਕਦੇ ਕਿਸੇ ਦਾ ਗੇੜਾ ਲਾ ਲੈਂਦਾ
ਕਿੰਨੇ ਕਿਹੜੇ ਕਿਹੜੇ ਨਾਂ, ਉਹਨਾਂ ਦਾ ਨਾਂ ਕੀ ਸੀ ਜਿਹਨਾਂ ਨੇ ਤੁਹਾਡੀ ਮਾਰਕੁੱਟ ਕੀਤੀ?
ਜੀ। ਆਹ ਇੱਕ ਤਾਂ ਮੇਲੀ ਆ ਜੀ, ਬੁੜੇ ਨਾਲ ਮੇਲੀ ਆ ਜੀ, ਉਹਦੇ ਮੁੰਡੇ ਨਾਲ ਜੰਟ ਆ ਜੀ।
ਹੂੰ ਹੂੰ।
ਹਾਂ ਜੀ, ਉਹ ਦੂ ਹਾਂ ਇੱਕ ਹੋਰ ਆ, ਉਹ ਪਤਾ ਨਹੀਂ ਕੀ ਆ, ਉਹਨਾਂ ਕੋਲ ਕੋਈ ਰਿਸ਼ਤੇਦਾਰ ਦਿਖ ਨਹੀਂ ਕੌਣ ਸੀ, ਉਹਨੂੰ ਮੈਂ ਨਾਂ ਨਹੀਂ ਜਾਣਦਾ ਜੀ ਨਾ।
ਦੋ ਬੰਦੇ ਨੇ। ਨਾ ਨਹੀਂ ਜਾਣਦੇ। ਅੱਛਾ ਜੀ, ਤੇ ਜਿਸ ਤਰ੍ਹਾਂ ਕਿ ਤੁਸੀਂ ਇੱਥੇ ਸਿਵਲ ਹਸਪਤਾਲ ਦੇ ਵਿੱਚ ਪਿਛਲੇ 3 ਦਿਨਾਂ ਤੋਂ ਪਏ ਹੋ, ਤੁਹਾਡੇ ਬਿਆਨ ਨੋਟ ਹੋ ਚੁੱਕੇ ਨੇ, ਪੁਲਿਸ ਨੇ ਇਸ ਮਸਲੇ ਉੱਪਰ ਕੋਈ ਕਾਰਵਾਈ ਨਹੀਂ ਕੀਤੀ?
ਹਾਂ ਜੀ, ਹਾਂ ਜੀ, ਕੋਈ ਕਾਰਵਾਈ ਨਹੀਂ ਕਰੀ ਜੀ, ਆਈ ਨਹੀਂ ਹੈਗਾ, ਕਿਸੇ ਨੇ ਪੁੱਛੇ ਨਹੀਂ ਹੈਗਾ ਜੀ ਆ ਕੇ ਇੱਥੇ।
ਹੂੰ ਹੂੰ
ਉਹਨੇ ਸਰਪੰਚ ਨੇ ਜਾਂ ਕਿਸੇ ਨੇ ਪਤਾ ਨਹੀਂ ਕਿਹਨੇ ਰੋਕਿਆ ਜੀ, ਪਤਾ ਨਹੀਂ ਕੀ ਚੱਕਰ ਹੈ ਜੀ, ਇੱਥੇ ਕੋਈ ਨਹੀਂ ਆਇਆ ਜੀ, ਮੈਂ ਇੱਥੇ ਹੀ ਆ ਪਿਆ। ਹਾਂ ਜੀ।
ਤੁਸੀਂ ਕਾਂਗਰਸ ਪਾਰਟੀ ਨਾਲ ਸੰਬੰਧ ਰੱਖਦੇ ਹੋ ਤੇ ਉਹ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦੇ ਨੇ, ਸਿਰਫ ਇਸੇ ਕਰਕੇ ਉਹਨਾਂ ਨੇ ਤੁਹਾਡੇ ਉੱਪਰ ਹਮਲਾ ਕੀਤਾ ਵੀ ਤੁਸੀਂ ਹਾਰ ਗਏ, ਤੁਹਾਨੂੰ ਟੀਜ਼ ਕਰ ਰਿਹਾ ਸੀ, ਅਸ਼ਲੀਲ ਇਸ਼ਾਰੇ ਕਰ ਰਿਹਾ ਸੀ।
ਹਾਂ, ਝਗੜਾ ਕਰਿਆ। ਹਾਂ ਹਾਂ ਜੀ, ਇਸ਼ਾਰੇ ਗਲਤ ਕਰ ਰਿਹਾ ਸੀ, ਸਾਨੂੰ ਐਸ ਰੋਡ ਕਰ ਰਿਹਾ ਸੀ।
ਤੁਹਾਡੀ ਧੀਆਂ ਭੈਣਾਂ ਕਰੀ ਸੀਗੀਆਂ,
ਸਾਡੇ ਹਾਂ ਜੀ ਨਾਲ ਇਹਨੇ ਸਾਡੇ ਕੁੜੀਆਂ ਆਈਆਂ ਤੇ ਉੱਦਣ ਵੀ ਉਹਨਾਂ ਨੂੰ ਵੀ ਦਿਖਾਇਆ, ਮਹਾਂ ਭਾਈ ਆਹ ਦੇਖ ਲੈ ਪੁੱਤ ਕੀ ਕਰਦਾ ਹੁਣ ਇਹ।
ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ?
ਸਾਡੇ ਕੋਲ ਤਾਂ ਆਹੀ ਮੰਗ ਆ ਜੀ, ਜਿਵੇਂ ਮੇਰਾ ਉਹਨਾਂ ਨਾਲ ਕਰੀ ਇਹਨਾਂ ਨਾਲ, ਇਹਨਾਂ ਉਹ ਮੈਨੂੰ ਇਨਸਾਫ ਮਿਲਣਾ ਚਾਹੀਦਾ, ਇਹਨਾਂ ਨੂੰ ਹੋਣੀ ਚਾਹੀਦੀ ਆ ਉਹ।
ਕਾਨੂੰਨੀ ਕਾਰਵਾਈ ਮੰਗ ਕਰਦੇ
ਉਹ ਕਾਨੂੰਨੀ ਕਾਰਵਾਈ ਕਰ, ਲੜਨਾ ਨਹੀਂ ਹੈਗਾ ਜੀ ਅਸੀਂ, ਸਾਨੂੰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਬਸ, ਜੋ ਨਜਾਇਜ਼ ਇਹਨਾਂ ਨੇ ਕਰਿਆ ਉਹ ਹੋਣੀ ਚਾਹੀਦੀ ਹੈ ਜੀ। ਹਾਂ।
ਹੋ। ਸੋ ਇਹ ਹੈ ਜੀ ਮਾਮਲਾ ਪਿੰਡ ਘੁਡਾਣੀ ਕਲਾਂ, ਤਹਿਸੀਲ ਪਾਇਲ, ਜਿਲ੍ਹਾ ਲੁਧਿਆਣਾ ਦਾ। ਅਕਸਰ ਦੇਖਣ ਦੇ ਵਿੱਚ ਆਇਆ ਕਿ ਵੋਟਾਂ ਤੋਂ ਬਾਅਦ ਲੋਕਾਂ ਵਿੱਚ ਨਿੱਜੀ ਦੁਸ਼ਮਣੀਆਂ ਕਰਕੇ ਲੜਾਈ ਝਗੜੇ ਹੁੰਦੇ ਨੇ, ਮਾਰਕੁੱਟ ਹੁੰਦੀ ਹੈ ਤੇ ਜੋ ਭਾਈਚਾਰਕ ਸਾਂਝ ਹੈ ਪਿੰਡਾਂ ਵਿੱਚ ਉਹ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੁੰਦੀ ਹੈ, ਜਿਸ ਦੀ ਜੋ ਤਾਜ਼ਾ ਮਿਸਾਲ ਆ ਤੁਸੀਂ ਇੱਥੇ ਸਿਵਲ ਹਸਪਤਾਲ ਪਾਇਲ ਵਿੱਚ ਦੇਖ ਸਕਦੇ ਹੋ। ਇੱਥੇ ਇਸੇ ਤਰ੍ਹਾਂ ਕਈ ਹੋਰ ਵਿਅਕਤੀ ਪਏ ਨੇ ਜੋ ਆਪਸ ਵਿੱਚ ਰੰਜਿਸ਼ਬਾਜੀ, ਜਿੱਥੇ ਪਿਛਲੇ ਦਿਨੀ ਇੱਕ 70 ਸਾਲਾ ਬਜ਼ੁਰਗ ਨੂੰ ਪਿੰਡ ਦੇ ਹੀ ਕੁਝ ਵਿਅਕਤੀਆਂ ਵੱਲੋਂ ਮਾਰਕੁੱਟ ਕੀਤੀ ਗਈ ਸੀ। ਇਸ ਕਰਕੇ ਮਾਰਕੁੱਟ ਕੀਤੀ ਗਈ ਸੀ ਕਿ ਇਹ ਜੋ ਵਿਅਕਤੀ ਹੈ ਇਹ ਕਿਸੇ ਹੋਰ ਪਾਰਟੀ ਨਾਲ ਸੰਬੰਧ ਰੱਖਦਾ ਅਤੇ ਦੂਸਰੇ ਜੋ ਮਾਰਕੁੱਟ ਕਰਨ ਵਾਲੇ ਨੇ ਉਹ ਸੱਤਾਧਾਰੀ ਜਿਹੜੀ ਪਾਰਟੀ ਹੈ, ਆਮ ਆਦਮੀ ਪਾਰਟੀ ਹੈ, ਉਸ ਨਾਲ ਸੰਬੰਧ ਰੱਖਦੇ ਨੇ। ਉਸ ਤੋਂ ਬਾਅਦ ਜੋ ਪਿੰਡ ਦੀ ਪੰਚਾਇਤ ਆ ਉਸ ਵੱਲੋਂ ਸਮਝੌਤਾ ਕਰਾ ਦਿੱਤਾ ਗਿਆ ਸੀ। ਸਮਝੌਤਾ ਕਰਾਉਣ ਤੋਂ ਬਾਅਦ ਇਹਨਾਂ ਨੇ ਜਦੋਂ ਇਹ ਵਿਅਕਤੀ 70 ਸਾਲਾ ਬਜ਼ੁਰਗ ਆਪਣੇ ਘਰ ਆ ਰਿਹਾ ਸੀ ਤਾਂ ਉਸ ਨੂੰ ਰਸਤੇ ਵਿੱਚ ਘਿਰ ਕੇ ਕੁੱਟਿਆ ਗਿਆ, ਉਸ ਦੇ ਮੋਟਰਸਾਈਕਲ ਦੀ ਭੰਨ ਤੋੜ ਕੀਤੀ ਗਈ। ਮੋਟਰਸਾਈਕਲ 2 ਦਿਨ ਉਸੇ ਤਰ੍ਹਾਂ ਉੱਥੇ ਲਵਾਰਸ ਹਾਲਤ ਦੇ ਵਿੱਚ ਪਿਆ ਰਿਹਾ। ਉਸ ਤੋਂ ਬਾਅਦ ਇਹਨਾਂ ਦੇ ਦੱਸਣ ਅਨੁਸਾਰ ਉਹ ਰਾਤ ਨੂੰ 12 ਵਜੇ ਆਏ, ਮੋਟਰਸਾਈਕਲ ਇਹਨਾਂ ਦੇ ਘਰਾਂ ਅੱਗੇ ਸੁੱਟ ਕੇ ਚਲੇ ਗਏ ਤੇ ਗਾਲੀ ਗਲੋਚ ਕੀਤੀ। ਆਓ ਕਰਦੇ ਹਾਂ ਬੀਬੀ ਜੀ ਨਾਲ ਕੀ ਪੂਰੀ ਘਟਨਾ ਬਾਰੇ ਗੱਲਬਾਤ। ਹਾਂਜੀ ਬੀਬੀ ਜੀ, ਕਿਸ ਦਿਨ ਦੀ ਗੱਲ ਹੈ, ਕੀ ਘਟਨਾ ਹੋਈ ਆ, ਤੁਹਾਡੇ ਪਤੀ ਨੂੰ ਕਿਸ ਨੇ ਮਾਰਿਆ ਕੁੱਟਿਆ?
ਵੀਰ ਜੀ, ਉਹ ਜਿਹੜਾ ਪੰਚ ਦੀ 8 ਵਜੇ ਕਹਿ ਕੇ ਗਿਆ, 8 ਵਜੇ ਕਹਿ ਕੇ ਗਿਆ, 9 ਵਜੇ ਦਾ ਟਾਈਮ ਦਿੱਤਾ, 9 ਵਜੇ ਇਹ ਗਿਆ ਘਰੋਂ। ਜਾ ਕੇ ਆ ਕੇ ਬਸ ਉੱਥੇ ਇਹਨਾਂ ਦੀ ਗੱਲ ਮੁੱਕ ਗਈ, ਮੁੜ ਆਏ। ਮੁੜ ਕੇ ਆ ਕੇ ਦਰਵਾਜ਼ੇ ਆ ਦੁਰਘਟਨਾ ਹੋਈ ਹੈ, ਦਰਵਾਜ਼ੇ ਉਹਨਾਂ ਨੇ ਬਸ ਫੜ ਕੇ ਕੁੱਟਿਆ। ਦਰਵਾਜ਼ੇ ਮੈਨੂੰ ਨਹੀਂ ਪਤਾ ਵੀ ਇੱਕ ਤੀ ਮੁੰਡਾ ਦੇ ਤਾਂ ਤਿੰਨ ਕਹਿੰਦਾ, ਨਾਲ ਹੋਰ ਤੀ ਦੋ ਜਾਣੀ। ਉੱਥੇ ਮੁੰਡਿਆਂ ਨੇ ਹਾਕੀਆਂ ਹਾਕੀਆਂ ਮਾਰ ਮਾਰ ਕੇ ਨਾਲ ਮੋਟਰਸਾਈਕਲ ਭੰਨਤਾ, ਨਾਲੇ ਉਹਨੂੰ ਇੱਕਣ ਕੀਤਾ। ਪਹਿਲਾਂ ਉਹਦਾ ਪਿਓ ਟਾਰਚ ਕਰਦਾ ਸੀ ਉਹਨੂੰ।
ਕਿੱਦਾਂ ਟੌਰਚਰ ਕਰਦਾ ਸੀਗਾ ਜੀ?
ਵੀ ਜਾਣੀ ਜੇ ਰਾਹ 'ਚ ਆਉਂਦਾ ਤੀ ਉਹਨੂੰ ਹੁੰਗਾਰੇ ਭਰਦਾ ਤੀ ਵੀ ਤੁਸੀਂ ਜਿੱਤ ਗਏ, ਅਸੀਂ ਜਿੱਤ ਗਏ, ਤੁਸੀਂ ਨਹੀਂ ਜਿੱਤੇ। ਜਾਣੀ ਕਦੇ ਕਿਵੇਂ ਕਦੇ ਕਿਵੇਂ ਆਏ ਮੂਹਰੇ ਹੋ ਜਾਂਦਾ ਤੀ, ਕਦੇ ਕੁਛ ਕਰਦਾ ਤੀ, ਕਦੇ ਕੁਛ ਕਰਦਾ ਤੀ, ਜਾਣੀ ਮੂਹਰੇ ਮੂਹਰੇ ਹੋ ਕੇ।
ਉਹਨਾਂ ਨੇ ਦੱਸਿਆ ਵੀ ਗਲਤ ਇਸ਼ਾਰੇ ਵੀ ਕਰਦਾ ਸੀ।
ਹਾਂ, ਸਾਰੇ ਕੋਠੇ ਤੇ ਖੜ੍ਹ ਕੇ, ਕੋਠੇ ਤੇ ਖੜ੍ਹ ਕੇ ਆਏ ਐਂ ਕਰਦਾ ਸੀਗਾ ਵੀਰ ਜੀ।
ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਪਿੰਡ ਦੀ ਪੰਚਾਇਤ ਕੋਲੇ ਗੱਲ ਕੀਤੀ, ਉਹਨਾਂ ਨੇ ਸਮਝੌਤਾ ਕਰਵਾਤਾ। ਉਸ ਤੋਂ ਬਾਅਦ ਵੀ ਉਹਨਾਂ ਨੇ ਫਿਰ ਮਾਰਕੁੱਟ ਕੀਤੀ ਆ?
ਹਾਂ, ਬਾਅਦ ਕੀਤੀ ਆ ਵੀਰ ਜੀ, ਜਦ ਉੱਥੋਂ ਆਏ ਨੇ, ਸਰਪੰਚ ਦੇ ਘਰੋਂ ਹੀ ਆਇਆ ਹੀ ਤੀ ਹਜੇ 2 ਮਿੰਟ, ਹਜੇ ਤਾਂ ਰਾਹ 'ਚ ਹੀ ਤੀ।
ਸਰਪੰਚ ਦੇ ਘਰੇ ਸੀਗਾ, ਸਾਰਿਆਂ ਨੂੰ ਪਤਾ ਲੱਗਿਆ, ਕੋਈ ਸਾਡੇ ਘਰੇ ਪੰਚ ਨਹੀਂ ਆਇਆ, ਕੋਈ ਸਾਡੇ ਸਰਪੰਚ ਨਹੀਂ ਆਇਆ, ਵੀ ਕੀ ਗੱਲ ਹੋ ਗਈ ਕੀ ਨਹੀਂ। ਮੈਂ ਆਪ ਸਰਪੰਚ ਨੂੰ ਫੋਨ ਕੀਤਾ ਵੀ ਪੁੱਤ ਆਹ ਕੀ ਹੋ ਗਿਆ, ਵੀ ਤੈਂ ਹੁਣ ਫੈਸਲਾ ਕੀਤਾ ਤੀ ਵੀ ਤੇਰੇ ਕਹੇ ਤੇ ਕਾਹਤੇ ਇਹ ਦੁਰਘਟਨਾ ਹੋਈ, ਹੋਣੀ ਨਹੀਂ ਚਾਹੀਦੀ। ਉਹ ਕਹਿੰਦਾ ਆਂਟੀ ਜੀ ਤੁਸੀਂ ਇਹਨੂੰ ਦਾਰੂ ਕਾਹਤੇ ਪੀਣ ਦਿੰਦੇ? ਮੈਂ ਤਾਂ ਪੀਂਦਾ ਨਹੀਂ, 2 ਦਿਨ ਹੋ ਗਏ ਮੈਂ ਦਾਰੂ ਉਹਦੀ ਬੰਦ ਕਰਤੀ ਸੀ ਜੀ, ਵੀ ਲੋਕਾਂ ਨਾਲ ਲੋਕ ਲੜਾਈ ਕਰਦੇ ਨੇ, ਦਾਰੂ ਨਹੀਂ ਪੀਣੀ, ਮੈਂ ਬੰਦ ਕੀਤੀ। ਉਹ ਕਿਸੇ ਨੂੰ ਕੁਛ ਨਹੀਂ ਤੀ ਹੁਣ ਕਹਿੰਦਾ। ਆਹ 2 ਦਿਨ ਦੀ ਅੱਗੋਂ ਗੱਲ ਤੀ, ਟਿਕਟ ਕਈਆ ਹੋ ਕੇ ਉਹਨਾਂ ਨੇ ਫੇਰ ਸੱਦਿਆ ਉਹਨੂੰ, ਸੱਦ ਕੇ ਵੀ ਪੰਚੇ ਲੱਗਿਆ ਵਾ। ਸਰਪੰਚ ਦੇ ਘਰੋਂ ਮੁੜ ਕੇ ਆਉਂਦੇ ਨਾ ਆਹ ਦੁਰਘਟਨਾ ਉਹਦੇ ਨਾਲ ਬੀਤੀ ਆ। ਚੱਲ ਉੱਥੇ ਹੀ ਉਹ ਡਿੱਗ ਪਿਆ। ਮੈਂ ਸਰਪੰਚ ਨੂੰ ਫੋਨ ਕੀਤਾ, ਭਾਈ ਲੈ ਕੇ ਜਾਓ ਵੀ ਇਹਨੂੰ ਦਾਖਲ ਕਰੋ ਪੁੱਤ, ਵੀ ਤੁਹਾਡਾ ਫਰਜ਼ ਆ, ਤੂੰ ਹੁਣ ਬਣਿਆ ਸਰਪੰਚ। ਕਹਿੰਦਾ ਮੈਂ ਤਾਂ ਤਰੀਕ ਤੇ ਜਾਣਾ, ਮੇਰੇ ਕੋਲ ਟਾਈਮ ਨਹੀਂ। ਆਹ ਗੱਲ ਹੋਈ ਆ ਵੀਰ ਜੀ। ਫੇਰ ਅਸੀਂ ਹੀਲਾ ਕੀਤਾ, ਕੋਈ ਹੋਰ ਬੰਦਾ ਉੱਠ ਖੜਿਆ, ਕਹਿੰਦਾ ਮੈਂ ਕਰਦਾ ਫੋਨ। ਉਹਨਾਂ ਨੇ ਪਤਾ ਨਹੀਂ ਫਿਰ ਫੋਨ ਕਰਕੇ ਚੱਲ ਇਹਨੂੰ ਦਾਖਲ ਵੀ ਕੀਤਾ ਅਤੇ ਉਹਨਾਂ ਨੇ ਗਾਹਾਂ ਵੀ ਸੁਨੇਹਾ ਦਿੱਤਾ, ਉਹਨਾਂ ਨੇ ਦਾਖਲ ਕੀਤਾ। ਜਾਣੀ ਧੰਨਵਾਦ ਉਹਨਾਂ ਦੇ ਜਿਨ੍ਹਾਂ ਨੇ ਸਾਨੂੰ ਦਾਖਲ ਕੀਤਾ, ਉਹੀ ਸਾਨੂੰ ਰੱਬ ਨੇ।
ਉਸ ਤੋਂ ਬਾਅਦ
ਉਸ ਤੋਂ ਬਾਅਦ ਫਿਰ 12 ਵਜੇ ਦਾ ਟਾਈਮ ਸੀ, 10 ਵਜੇ ਤਾਂ ਮੈਂ ਬਾਹਰ ਨਿਕਲੀ ਹਾਂ। ਇੱਥੇ ਸਾਡੇ ਦਰਾਂ ਮੂਹਰੇ ਕੁਛ ਨਹੀਂ ਸੀ, ਦਰਾਂ ਮੂਹਰੇ ਕਢਾ ਕੇ ਮੋਟਰਸਾਈਕਲ।
ਰਾਤ ਦੀ ਗੱਲ ਹੈ ਜੀ?
ਰਾਤ ਨੂੰ, ਪਰਸੋਂ ਜਿੱਦਣ ਹੋਈ ਆ ਇਹ ਗੱਲ, ਰਾਤ ਨੂੰ ਅੰਦਰ ਕਢਾ ਕੇ।
ਪਰਸੋਂ ਰਾਤ
ਕੱਲ੍ਹ ਥਾਈਂ ਤਾਂ ਉੱਥੇ ਹੀ ਪਿਆ ਰਿਹਾ ਵੀਰ ਜੀ। ਫਿਰ ਸਵੇਰੋਂ ਮੈਂ ਮੁੰਡੇ ਤੋਂ ਅੰਦਰ ਕਰਾਤਾ, ਜਿਹਨੂੰ ਰੋਟੀ ਵੀ ਲੈ ਕੇ ਭੇਜਿਆ ਸੀ। ਮੈਂ ਵੀ ਉੱਥੇ ਮੈਂ ਡਿੱਕਾ ਲੱਗਦਾ ਦਰਾਂ ਦੇ ਮੂਹਰੇ ਥੋੜ੍ਹਾ ਥਾਂ ਸੀ ਤਾਂ ਕਰਕੇ।
ਰਾਤ ਉਹਨਾਂ ਨੇ ਆ ਕੇ ਤੁਹਾਡੇ ਇੱਥੇ ਖੜਾ ਕੀਤਾ, ਮੁੜ ਸੁੱਟ ਕੇ ਚਲੇ ਗਏ?
ਹਾਂ, ਬੋਲ ਕੇ ਗਏ, ਨਾਲੇ ਬੋਲਦੇ ਮੈਨੂੰ ਗਾਲਾਂ ਕੱਢ ਕੇ ਗਏ ਨੇ, ਨਾਲੇ ਇੱਥੇ ਮੋਟਰਸਾਈਕਲ ਸਿੱਟ ਗਏ, ਰੱਖ ਗਏ। ਕਹਿੰਦੇ ਹੁਣ ਤੂੰ ਕੱਲੀ ਨਿਕਲ ਬਾਹਰ, ਤੇਰੀਆਂ ਵੀ ਲੱਤਾਂ ਭੰਨਾਂਗੇ।
ਅੱਛਾ ਜੀ।
ਹਾਂ, ਮੇਰੀਆਂ ਵੀ ਲੱਤਾਂ ਭੰਨਣ ਨੂੰ ਤਿਆਰ ਨੇ। ਸਾਨੂੰ ਉਹਨਾਂ ਤੇ ਖਤਰਾ।
ਖਤਰਾ ਹੈ। ਪਿੰਡ ਦੇ ਬੰਦੇ ਨੇ ਜਿਹਨਾਂ ਨੇ ਮਾਰਕੁੱਟ ਕੀਤੀ ਹੈ ਜੀ ਤੁਹਾਡੇ ਪਤੀ ਦੀ?
ਉਹਦੇ ਨਾਂ ਜੀ ਜਿਹੜਾ ਮੁੰਡਾ ਜਾਣੀ ਸਹੀ ਸਲਾਹ ਜਿਹਨੇ ਪਹਿਲਾਂ ਹੀ ਹਾਕਾ ਮਾਰਿਆ ਦਾ, ਉਹਦੇ ਨਾਲ ਗੁਰਜੰਟ ਵਾ, ਉਹਦੇ ਪਿਓ ਨਾਲ ਗੁਰਮੇਲ ਆ, ਉਹਦੀ ਮੰਮੀ ਨਾਲ ਭਜੋ।
ਅੱਛਾ ਜੀ, ਤੇ ਕੀ ਮੰਗ ਕਰਦੇ ਹੋ ਜੀ ਪ੍ਰਸ਼ਾਸਨ ਤੋਂ, ਮੁੱਖ ਮੰਤਰੀ ਪੰਜਾਬ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਜੀ ਸਹੀ ਸਹੀ ਫੈਸਲਾ ਹੋਵੇ, ਗਾਹਾਂ ਨੂੰ ਇਹ ਕੰਮ ਨਹੀਂ ਹੋਣਾ ਚਾਹੀਦਾ।
ਇਨਸਾਫ ਦੀ ਮੰਗ ਕਰਦੇ ਹੋ?
ਇਨਸਾਫ ਕਹਿੰਦੇ ਹਾਂ ਅਸੀਂ ਤਾਂ।
ਇਨਸਾਫ ਦੀ ਮੰਗ ਕਰਦੇ ਹੋ ਤੇ ਜੋ ਜਿਨ੍ਹਾਂ ਨੇ ਮਾਰਕੁੱਟ ਕੀਤੀ ਹੈ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਹਾਂ, ਜ਼ਰੂਰ ਇਨਸਾਫ ਚਾਹੀਦਾ ਜੀ, ਗਾਹਾਂ ਨੂੰ ਫੇਰ ਨਾ ਇਹੋ ਜਿਹੀ ਦੁਰਘਟਨਾ ਹੋਵੇ, ਇਹ ਚਾਹੁੰਦੀ ਹਾਂ ਮੈਂ ਤਾਂ।
ਇਨਸਾਫ। ਠੀਕ ਹੈ।